ਅੱਜ ਦੇ ਵਲੌਗ ਵਿੱਚ ਸਾਰਿਆਂ ਦਾ ਸਵਾਗਤ। ਰਾਤ ਆਪਾਂ ਕੈਂਪਲ ਬੀਚ ਰਿਜ਼ੋਰਟ ਵਿੱਚ ਸਟੇ ਕੀਤਾ ਸੀਗਾ। ਲਓ ਜੀ, ਕੈਂਪਲ ਬੀਚ ਰਿਜ਼ੋਰਟ, ਸ਼ਾਨਦਾਰ ਸਟੇ ਸੀ ਇੱਥੇ। ਲਓ ਜੀ, ਇਹ ਆ ਗਿਆ ਬਿਗ ਡੈਡੀ ਕਾਰਪੋਰੇਟ ਆਫਿਸ। ਇਹ ਬਿਗ ਡੈਡੀ ਜਿਹੜੇ ਕਰੂਜ਼ ਵਾਲੇ ਆ, ਇਹਨਾਂ ਦੀਆਂ ਕਰੂਜ਼ਾਂ ਉੱਥੇ ਸਮੁੰਦਰ ਦੇ ਵਿੱਚ ਖੜੀਆਂ। ਚਾਰ ਪੰਜ ਕਰੂਜ਼ ਆ ਵੱਡੇ ਵੱਡੇ, ਵਿਜੇ ਮਾਲੀਆ ਵਰਗੇ, ਇਹਨਾਂ ਦੀਆਂ ਕਰੂਜ਼ਾਂ। ਉਹ ਵੀ ਆਪਾਂ ਜਾਵਾਂਗੇ ਕਰੂਜ਼ 'ਚ ਵੀ, ਉਹ ਨਜ਼ਾਰਾ ਵੇਖਾਂਗੇ ਕਰੂਜ਼ ਦਾ। ਹੁਣ ਚੱਲਦੇ ਹਾਂ ਆਪਾਂ ਅੱਗੇ ਸਮੁੰਦਰ ਨੂੰ, ਮੀਰਾਮਾਰ ਬੀਚ। ਲਓ ਜੀ, ਆਪਾਂ ਆ ਗਏ ਚੌਂਕ 'ਚ, ਹੋਟਲ ਤੋਂ ਚੱਲ ਕੇ। ਵੇਖੋ ਜੀ, ਇੱਥੇ ਪਣਜੀ ਦੇ ਵਿੱਚ ਇਹੋ ਜਿਹੇ ਚੌਂਕ ਬਣੇ ਆ, ਉਹਨਾਂ ਦੇ ਬੁੱਤ ਲੱਗੇ ਆ ਚੌਂਕ, ਹਰੇਕ ਤਕਰੀਬਨ ਇਹੋ ਜਿਹੇ ਚੌਂਕ ਆ। ਆਪਾਂ ਵੇਖਦੇ ਹਾਂ, ਬੜੇ ਸ਼ਾਨਦਾਰ ਚੌਂਕ ਬਣਾਏ। ਹੈਂ, ਕਿਵੇਂ ਸਵਾਗਤਮ ਆਹੋ। ਆਹ ਲਓ ਜੀ, ਚੌਂਕ ਦੇ ਵਿੱਚ ਆ ਮੱਛੀ ਬਣਾਈ ਹੈ। ਮੱਛੀ ਵੇਖੋ, ਬਹੁਤ ਤਕੜਾ ਨਜ਼ਾਰਾ ਹੈ। ਇਹ ਮੱਛੀ ਹੈ। ਇਧਰਲੇ ਪਾਸੇ ਆਹ ਲਿਖਿਆ ਸਵਾਗਤਮ ਲਿਖਿਆ ਗਿਆ, ਕਿਆ ਲਿਖਿਆ, ਢੋਲਕੀ ਵਾਲੇ ਆ। ਲਓ ਜੀ, ਹੁਣ ਆਪਾਂ ਅੱਗੇ ਉਹ ਸਾਹਮਣੇ ਦਰਖਤ ਵਾਲੇ ਪਾਸੇ ਚੱਲਦੇ ਹਾਂ। ਇੱਥੇ ਵੇਖਦੇ ਹਾਂ ਆਪਾਂ ਬੀਚ। ਇੱਧਰ ਵੇਖੋ, ਕਬੂਤਰਾਂ ਨੂੰ ਚੋਗਾ ਪਾ ਰਿਹਾ ਤੜਕੋ ਤੜਕੀ ਬਾਈ। ਕਬੂਤਰ ਕਾਂ, ਕਾਵਾਂ ਨੂੰ ਚੋਗਾ ਪਾ ਰਿਹਾ, ਸੌਰੀ ਕਾਂ ਹੈ ਜੀ। ਆਪਣੇ ਪੰਜਾਬ ਚ ਕਾਂ ਨਹੀਂ ਵੇਖਣ ਨੂੰ ਮਿਲਦੇ, ਕਾਂ ਵਿਖਾਉਣੇ ਤੁਹਾਨੂੰ, ਕਾਲੇ ਕਾਂ ਬਾਈ ਜੀ। ਕਾਂ ਤੇ ਕਬੂਤਰ ਦੋਵੇਂ ਹੈ ਜੀ। ਹਾਂ, ਉਧਰ ਕਾਂ, ਇਧਰ ਕਬੂਤਰ ਹੈ। ਹਾਂ, ਲਓ ਜੀ, ਅੱਗੇ ਚੱਲਦੇ ਹਾਂ ਆਪਾਂ ਬੀਚ ਤੇ। ਸਾਹਮਣੇ ਬੀਚ ਆ ਦਰਖਤਾਂ ਦੇ ਪਿੱਛੇ। ਲਓ ਜੀ, ਵੇਖੋ ਆਪਾਂ ਸਮੁੰਦਰ ਦੇ ਝਲਕਾਰੇ।
ਸਮੁੰਦਰ ਵੇਖੀ ਜੀ ਕਰਦਾ ਵੀ ਇੱਥੇ ਸਮੁੰਦਰ ਆਪਾਂ ਵੇਖੀ ਜਾਈਏ। ਲਓ ਜੀ ਵੇਖੋ ਦੂਰ ਤਾਈਂ। ਲਓ ਜੀ ਆਪਾਂ ਆ ਗਏ ਚੌਂਕ ਤੋਂ ਅੱਗੇ। ਇਧਰ ਆ ਮੈਦਾਨ ਖੁੱਲ੍ਹਾ ਵੇਖੋ ਜੀ, ਬੀਚ ਮੀਰਾਮਾਰ ਬੀਚ ਹੈ ਇਹ, ਦੂਰ ਦੂਰ ਤੱਕ ਤਾਈਂ। ਇਹ ਬੀਚ ਦਾ ਹੈਗਾ ਰੇਤਾ ਵਗੈਰਾ ਜਿਹੜਾ ਹੁੰਦਾ ਅੱਗੇ। ਆਹ ਵੇਖੋ ਜੀ ਇੱਧਰ, ਇਹ ਆਹ ਬੀਚ ਸ਼ੁਰੂ ਹੋ ਗਈ, ਮੀਰਾਮਾਰ ਬੀਚ। ਵੇਖੋ ਜੀ ਦੂਰ ਤੇ ਵੇਖੋ ਝੱਲਾ ਮਾਰਦਾ। ਸੈਰ ਕਰ ਰਹੇ ਆ, ਸੁਬਾਹ ਦਾ ਟਾਈਮ ਹੈ। ਆਪਾਂ ਹੋਟਲ ਆਪਣਾ ਨਾਲ ਹੀ ਇੱਥੇ ਕਿਲੋਮੀਟਰ ਡੇਢ ਕਿਲੋਮੀਟਰ ਹੈ। ਆ ਤੁਹਾਨੂੰ ਪਿੱਛ ਪਹਿਲਾਂ ਚੌਂਕ ਵਿਖਾਇਆ, ਪਹਿਲਾਂ ਆਪਾਂ ਹੋਟਲ ਚੱਲ ਕੇ ਚੌਂਕ 'ਚ ਆਏ, ਫਿਰ ਇੱਥੇ ਆ ਬੀਚ 'ਤੇ ਆਏ ਆ। ਵੇਖੋ ਸੈਰ ਕਰਦੇ ਲੋਕ। ਇੱਧਰ ਵੀ ਆਪਾਂ ਮਾਰੀਏ ਵੇਖੀਏ ਝਲਕ। ਬਹੁਤ ਵੱਡੀ ਬੀਚ ਦਾ ਏਰੀਆ ਹੈ। ਉਹ ਸਾਹਮਣੇ ਚੌਂਕ ਹੈ ਲਾਈਟਾਂ ਵਾਲਾ। ਹਾਂ ਵੇਖੋ ਜੀ ਪੈਂਦਾ ਖੜਕਾਟ। ਸੁਬਾਹ ਦੇ ਛੇ ਵਜੇ ਆ, ਆਪਣੇ ਹੋਟਲ ਦੇ ਨੇੜੇ ਬੀਚ ਹੈ, ਆਪਾਂ ਵੇਖ ਰਹੇ ਹਾਂ ਬੀਚ ਨੂੰ। ਲਓ ਜੀ ਸਾਹਮਣੇ ਸਾਹਮਣੇ ਇੱਕ ਉਹ ਉੱਚੀ ਜਿਹੀ ਪਹਾੜੀ ਹੈ, ਉੱਥੇ ਡੋਨਾ ਪੋਲਾ, ਉੱਥੇ ਬੀਚ ਹੈ, ਬਹੁਤ ਵਧੀਆ ਆਉਂਦੇ ਨਜ਼ਾਰਾ। ਇੱਧਰ ਅਗੌੜਾ ਫੋਰਟ ਹੈ, ਇਹ ਵੀ ਆਪਾਂ ਵੇਖਣ ਜਾਵਾਂਗੇ। ਪਣਜੀ ਦੇ ਵਿੱਚ ਆਪਾਂ ਖੜ੍ਹੇ ਹਾਂ, ਬੀਚ ਹੈ ਸਾਫ ਸੁਥਰੀ। ਚੱਲਦੇ ਹਾਂ ਆਪਾਂ, ਆ ਜਾ ਇੱਧਰ ਚੱਲੀਏ। ਵੇਖੋ ਜੀ ਫੇਰ ਵੇਖੀਏ ਆਪਾਂ, ਉਹ ਦੂਰ ਬਹੁਤ ਵੱਡੀਆਂ ਛੱਲਾਂ ਵੇਹਨੇ ਆਪਾਂ ਛੱਲਾਂ ਨੂੰ ਉਹਨੂੰ ਜ਼ੂਮ ਕਰਕੇ। ਉਹ ਦੂਰ ਦੇਖੋ, ਹੁਣ ਆਪਾਂ ਕਰੂਜ਼ ਵੇਖਾਂਗੇ। ਕਸੀਨੋ ਕਰੂਜ਼ ਹੈ, ਇੱਥੋਂ ਪੰਜ ਛੇ ਕਿਲੋਮੀਟਰ ਦੂਰ ਹੈ। ਉੱਥੇ ਆਪਾਂ ਹੁਣ ਅੱਗੇ ਚੱਲਦੇ। ਲਓ ਜੀ, ਕਰੂਜ਼ ਸਟੇਸ਼ਨ 'ਤੇ ਆ ਗਏ ਆਪਾਂ। ਇਹ ਇੱਥੇ ਕਿਸ਼ਤੀ ਹੈ, ਕਿਸ਼ਤੀ 'ਤੇ ਵੀ ਲੋਕ ਜਾਂਦੇ ਆ, ਵਿੱਚੇ ਆਪ ਜਾਂਦੇ ਆ, ਵਿੱਚੇ ਮੋਟਰਸਾਈਕਲ ਵਗੈਰਾ ਲੈ ਕੇ ਜਾਂਦੇ ਆ, ਤਾਂ ਕਿ ਉਹਨਾਂ ਨੂੰ ਸ਼ਾਰਟਕਟ ਰਸਤਾ ਪੈਂਦਾ। ਜੋ ਉੱਪਰ ਦੀ ਜਾਣ ਤਾਂ ਬਹੁਤ ਦੂਰ ਪੈਂਦਾ। ਇਹਨਾਂ ਨੂੰ ਕਿਰਾਇਆ ਦੇ ਕੇ ਅਤੇ ਵਿੱਚੇ ਸਕੂਟਰ ਮੋਟਰਸਾਈਕਲ ਲੱਦ ਲੈਂਦੇ ਆ। ਲਓ ਵੇਖੋ ਜੀ, ਸਾਹਮਣੇ ਉਹ ਖੜ੍ਹੀ ਕਰੂਜ਼, ਆਪਾਂ ਵੇਖਦੇ ਹਾਂ ਅੱਗੇ। ਲਓ ਜੀ, ਆਹ ਕਿਸ਼ਤੀ ਹੈ। ਦੂਰ ਦੁਰਾਡੇ ਵਾਲੇ ਲੋਕ ਇਸ 'ਤੇ ਚੜ੍ਹਦੇ ਆ ਕਿ ਰਸਤਾ ਸ਼ਾਰਟਕਟ ਹੋ ਜਾਂਦਾ। ਵੇਖੋ ਜੀ, ਨੀਚੇ ਮੋਟਰਸਾਈਕਲ ਚੜ੍ਹਾ ਲਏ ਇਹਨਾਂ ਨੇ, ਦੂਰ ਜਾਣਾ, ਉੱਤੋਂ ਦੀ ਜੇ ਵਲ ਕੇ ਜਾਣ ਤਾਂ ਬਹੁਤ ਟਾਈਮ ਲੱਗਦਾ। ਉਹਨਾਂ ਨੂੰ ਕੁਛ ਕਿਰਾਇਆ ਦੇ ਦਿੰਦੇ ਆ। ਪਿੱਛੇ ਵੇਖੋ ਜੀ ਕਰੂਜ਼, ਪਿੱਛੇ ਕਰੂਜ਼ ਖੜ੍ਹਾ, ਉਹ ਸਾਹਮਣੇ ਕਰੂਜ਼ ਵੇਖੋ। ਇਹ ਕਸੀਨੋ ਕਰੂਜ਼ ਵੱਜਦੇ ਆ। ਇਹ ਪੰਜ ਪੰਜ ਸੱਤ ਸੱਤ ਮੰਜ਼ਲੇ ਹੁੰਦੇ ਆ। ਇੱਥੇ ਜਾ ਕੇ ਆਪਾਂ ਡਿਨਰ ਕਰ ਸਕਦੇ ਆ ਤੇ ਚਾਰ ਪੰਜ ਘੰਟੇ ਲਾ ਸਕਦੇ ਆ ਇੱਥੇ ਡਾਂਸ ਵਗੈਰਾ, ਤੇ ਤੁਹਾਨੂੰ ਕਸੀਨੋ ਦੇ ਕੂਪਨ ਵੀ ਦਿੰਦੇ ਆ। ਤੁਹਾਨੂੰ ਪਤਾ ਵੀ ਜੂਆ ਖੇਡਣਾ ਤਾਂ ਮਾੜਾ, ਪਰ ਆਪਾਂ ਕੂਪਨ ਲੈ ਕੇ ਰੱਖ ਸਕਦੇ ਹਾਂ। ਜੂਆ ਨਾ ਖੇਡੇ ਤਾਂ ਇੱਥੇ ਇੰਜੋਏ ਕਰ ਸਕਦੇ ਹਾਂ। ਲਓ ਵੇਖੋ ਜੀ, ਇਹ ਕੋਈ ਕਸੀਨੋ ਪ੍ਰਾਈਡ ਹੈ। ਆਪਾਂ ਅੱਗੇ ਚੱਲਦੇ ਹਾਂ। ਦੂਜੇ ਵੀ ਕਸੀਨੋ ਇੱਥੇ ਪੰਜ ਛੇ ਕੰਪਨੀਆਂ ਵੱਡੀਆਂ ਕਸੀਨੋ ਦੀਆਂ ਹੈਗੀਆਂ। ਵਿਜੇ ਮਾਲਿਆ ਵਰਗੇ ਦੇ ਇੱਥੇ ਜਹਾਜ਼ ਇੱਥੇ ਵਿੱਚ ਖੜਾਇਆ ਕਿਸੇ ਕਰੂਜ਼, ਬਾਹਰ ਬੈਠੇ ਕਮਾਈ ਕਰੀ ਜਾਂਦੇ ਆ। ਮੋਦੀ ਸਾਹਿਬ ਦੇ ਫੇਵਰੇਟ ਬੰਦੇ ਆ ਉਹ। ਲਓ ਜੀ, ਅੱਗੇ ਚੱਲਦੇ ਹਾਂ ਆਪਾਂ, ਤੁਹਾਨੂੰ ਹੋਰ ਕਰੂਜ਼ਾਂ ਦਾ ਨਜ਼ਾਰਾ ਵਿਖਾਉਂਦੇ ਹਾਂ। ਇਹ ਵੇਖੋ ਜੀ, ਮਜੈਸਟਿਕ ਪ੍ਰਾਈਡ ਕਸੀਨੋ ਇਹ ਕਾਫੀ ਮਸ਼ਹੂਰ ਆ। ਇਹਦੇ ਜਹਾਜ਼ ਦੇ ਵਿੱਚ ਜਿਹੜਾ ਜਾਂਦਾ ਕਾਫੀ ਆਂਦੇ ਅੱਛਾ ਲੱਗਦਾ, ਕਹਿੰਦੇ ਅੱਛਾ ਮਟੀਰੀਅਲ ਵਗੈਰਾ ਦਿੰਦੇ ਆ। ਲਓ ਜੀ, ਇਹ ਦਫ਼ਤਰ ਆ ਉਹਨਾਂ ਦਾ, ਪਿੱਛੇ ਜਹਾਜ਼ ਖੜ੍ਹੇ ਸੀ। ਲਓ ਜੀ, ਅੱਗੇ ਆ ਗਏ ਹੁਣ ਸਮੁੰਦਰ। ਸਮੁੰਦਰ ਦੇ ਵਿੱਚ ਹੋਰ ਆਪਾਂ ਜਹਾਜ਼ ਖੜ੍ਹੇ ਵੇਖਾਂਗੇ, ਕਰੂਜ਼ ਵੇਖਾਂਗੇ, ਸਮੁੰਦਰੀ ਜਹਾਜ਼, ਪੰਜ ਮੰਜ਼ਲੇ, ਸੱਤ ਮੰਜ਼ਲੇ। ਲਓ ਜੀ ਵੇਖੋ, ਖੜਾ ਨਾ ਵਿੱਚ ਸਮੁੰਦਰ। ਆਜੋ ਆਜੋ, ਨਹੀਂ ਹੁੰਦੀ।
ਲਓ ਜੀ, ਵੇਖੋ ਪਾਣੀ ਇੱਥੇ ਵੀ, ਸਮੁੰਦਰ ਦੀ ਸਾਈਡ ਆ ਇਹ। ਪਾਣੀ ਇੱਥੇ ਵੀ ਮਾਰਦਾ ਝੱਲਾਂ, ਪਰ ਬਹੁਤ ਘੱਟ। ਇਹ ਸਮੁੰਦਰ ਦਾ ਬੈਕ ਬੈਕ ਵਾਟਰ ਹੈ। ਲਓ ਜੀ, ਕਸੀਨੋ ਦੋ ਪਿੱਛੇ ਸੀ, ਤਿੰਨ, ਚਾਰ, ਚਾਰ, ਪੰਜ ਦੱਸਦੇ ਵੀ ਕਾਫੀ ਵੱਡੇ ਆ ਇੱਥੇ। ਇਹ ਹੈ ਜੀ ਮਜੈਸਟਿਕ ਪ੍ਰਾਈਡ। ਆਪਾਂ ਪਹੁੰਚ ਗਏ ਆਪਾਂ ਪਹੁੰਚ ਗਏ ਕਸੀਨੋ ਕਰੂਜ਼ ਦੇ ਸਾਹਮਣੇ ਪੰਜਮ ਮਾਰਕੀਟ। ਲਓ ਜੀ, ਵੇਖੋ ਜੀ, ਮਾੜਾ ਝਲਕਾਰਾ। ਅੱਗੇ ਵੇਖਦੇ ਹਾਂ ਆਪਾਂ। ਪੰਜਮ ਮਾਰਕੀਟ ਆਪਾਂ ਵੇਖ ਲਈਏ ਜੀ, ਕੋਈ ਖਾਸ ਨਹੀਂ ਸੀਗੀ। ਬੰਬੇ ਸ਼ਹਿਰ ਦੀਆਂ ਆਪਾਂ ਬੰਬੇ ਸਾਊਥ ਵਿੱਚ ਮਾਰਕੀਟਾਂ ਵੇਖਿਆ ਸੀ, ਬਹੁਤ ਜ਼ਬਰਦਸਤ ਅਤੇ ਬਹੁਤ ਵੱਡੀਆਂ ਵੱਡੀਆਂ ਸੀ। ਲਓ ਜੀ, ਸਾਹਮਣੇ ਇੱਧਰ ਮਾਰਕੀਟ ਸੀ। ਹੁਣ ਆਪਾਂ ਇੱਧਰ ਫੇਰ ਕਸੀਨੋ ਕਰੂਜ਼ ਵੱਲ ਝਲਕ ਵੇਹਨੇ ਇਹਦੀ। ਲਓ ਜੀ, ਵੇਖੋ ਕਸੀਨੋ ਕਰੂਜ਼, ਕਰੂਜ਼ਾਂ ਖੜੀਆਂ ਇੱਥੇ। ਪੰਜ ਕੰਪਨੀ ਦੀਆਂ ਪੰਜ ਕਰੂਜ਼ਾਂ ਖੜੀਆਂ ਸਮੁੰਦਰ 'ਚ। ਆਪਾਂ ਜਿਹਦੀ ਪਹਿਲਾਂ ਵੀ ਝਲਕ ਵੇਖੀ ਸੀ, ਦੁਬਾਰਾ ਝਲਕ ਵੇਖਦੇ ਹਾਂ। ਪਿੱਛੇ ਵਗਦੀ ਸੜਕ। ਹੁਣ ਆਪਾਂ ਏਅਰਪੋਰਟ ਨੂੰ ਜਾਵਾਂਗੇ, ਏਅਰਪੋਰਟ ਆਪਾਂ ਤੁਹਾਨੂੰ ਜਾ ਕੇ ਫੇਰ ਮਿਲਦੇ ਹਾਂ। ਲਓ ਜੀ, ਡੈਬਲਨ ਏਅਰਪੋਰਟ ਗੋਆ ਤੇ ਬੈਠੇ ਆਪਾਂ। ਇੱਥੋਂ ਆਪਾਂ ਦਿੱਲੀ ਨੂੰ ਜਾਣਾ। ਤੁਹਾਨੂੰ ਵਿਖਾਉਣੇ ਆ ਇਹਦਾ ਆਸਾ ਪਾਸਾ ਏਅਰਪੋਰਟ ਦਾ। ਅੰਦਰ ਬੈਠੇ ਗੇਟ ਨੰਬਰ ਜੀ ਤੋਂ ਇੱਥੋਂ ਆਪਾਂ ਜਹਾਜ਼ ਨੂੰ ਫੜਨਾ। ਲਓ ਜੀ, ਵੇਖੀਏ ਝਾਕਾ ਅੰਦਰ ਦਾ ਜਹਾਜ਼ ਦਾ। ਉੱਤੇ ਮਸ਼ਹੂਰੀ ਲੱਗੀ ਪਈ ਹੈ ਗੋਆ। ਉਹ ਦੂਰ ਤੇ ਵੇਖੋ ਦੁਨੀਆ ਬੈਠੀ।
The flight is delayed, huh? I don't know. I'm inside after security check.
ਮਿਲਦੇ ਹਾਂ ਆਪਾਂ ਤੁਹਾਨੂੰ ਅੱਗੇ ਜਹਾਜ਼ ਦੇ ਵਿੱਚ। ਜਹਾਜ਼ ਉੱਡਣ ਦਾ ਟਾਈਮ ਹੋ ਗਿਆ ਜੀ। ਲਓ, ਆਪਾਂ ਜਹਾਜ਼ ਦੇ ਮੂੰਹ ਵੱਲ ਜਾ ਰਹੇ ਹਾਂ। ਇਹ ਜਹਾਜ਼ ਅਹਿਮਦਾਬਾਦ ਵਾਇਆ ਅਹਿਮਦਾਬਾਦ ਹੁੰਦਾ ਹੋਇਆ ਦਿੱਲੀ ਜਾਊਗਾ। ਅਹਿਮਦਾਬਾਦ ਵਿੱਚ ਇਹਦੀ ਸਟੇ ਹੈ ਚਾਰ ਘੰਟੇ ਦੀ, ਅਤੇ ਆਪਾਂ ਫਿਰ ਦਿੱਲੀ ਪਹੁੰਚ ਕੇ ਫਿਰ ਤੁਹਾਨੂੰ ਮਿਲਦੇ ਹਾਂ। ਲਓ ਜੀ, ਵੇਖੋ ਰਸ਼ ਜਹਾਜ਼ 'ਤੇ ਚੜ੍ਹਨ ਵਾਲਿਆਂ ਦਾ। Hello, good night, good morning. ਕਿੱਥੇ ਆਪਣਾ ਹੈ? ਚਾਰ ਨੰਬਰ ਕਿਹੜੀ ਹੈ? ਚਾਰ ਹੀ ਹੈ। ਬੋਲ ਲਓ ਜੀ, ਪਿੱਛੇ ਦੇਖ ਸਕਦੇ ਜਹਾਜ਼ ਹੀ ਚੱਲ ਪਿਆ ਲੱਗਦਾ ਯਾਰ।
D D E F.
ਅੱਛਾ, ਲਿਖਿਆ ਉੱਤੇ।
ਨਹੀਂ, ਹੁੰਦਾ ਹੀ ਹੈ D E F, A B C D E F.
ਆਕਾਸ਼ ਦੇ ਵਿੱਚ ਵੇਖੋ ਜੀ, ਰਾਤ ਨੂੰ ਥੱਲੇ ਸ਼ਹਿਰ ਦੀ ਲਾਈਟਾਂ ਦਾ ਨਜ਼ਾਰਾ। ਲਓ ਜੀ ਵੇਖੋ, ਇੰਦਰਾ ਗਾਂਧੀ ਹਵਾਈ ਅੱਡਾ ਦਿੱਲੀ ਆਪਾਂ ਆ ਗਏ ਹਾਂ। ਵੇਖੋ ਜੀ ਹਵਾਈ ਅੱਡੇ ਦੀ ਝਲਕ। ਹੁਣ ਆਪਾਂ ਇੱਥੇ ਆਪਣੇ ਘਰ ਨੂੰ ਜਾਣ ਦੀ ਤਿਆਰੀ ਕਰਦੇ ਹਾਂ ਜੀ। ਲਾ ਵੇਖੋ ਜੀ ਅਰਾਈਵਲ। ਮੈਨੂੰ ਉਮੀਦ ਹੈ ਤੁਹਾਨੂੰ ਇਹ ਵਲੌਗ ਸੋਹਣਾ ਲੱਗਿਆ ਹੋਵੇਗਾ। ਜੇਕਰ ਇਹ ਸੋਹਣਾ ਲੱਗਿਆ ਹੋਵੇ, ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਹਰਬਾਨੀ, ਸ਼ੁਕਰੀਆ। ਮਿਲਦੇ ਹਾਂ ਅਗਲੇ ਵਲੌਗ। ਧੰਨਵਾਦ, ਰੱਬ ਰਾਖਾ।